ਦੀ ਹੋਵੇ ਜਾਂ ਨਵੰਬਰ ਉੱਨੀ ਸੌ ਚੁਰਾਸੀ ਦੀ ਹੋਵੇ ਜਾਂ ਸਾਡੇ ਪਾਣੀਆਂ ਦੀ ਹੋਵੇ ਜਾਂ ਸਾਡੀ ਯੂਨੀਵਰਸਿਟੀਆਂ ਦੀ ਹੋਵੇ, ਗੱਲ ਸਾਡੀ ਹੋਂਦ ਦੀ ਹੈ। ਸਾਡੀ ਹੋਂਦ ਦੇ ਉੱਤੇ ਬਾਰ-ਬਾਰ ਹਮਲੇ ਹੋ ਰਹੇ ਨੇ ਤੇ ਅਸੀਂ ਇੱਕ ਇੱਕ ਵੱਖਰੇ ਵੱਖਰੇ, ਅਸੀਂ ਛੋਟੇ ਛੋਟੇ ਧੜਿਆਂ 'ਚ ਵੰਡੇ ਹੋਏ, ਅਸੀਂ ਇੱਕ ਦੂਸਰੇ ਦਾ ਤਮਾਸ਼ਾ ਦੇਖ ਰਹੇ ਹਾਂ। ਉਹ ਲੜਾਈ ਜਿਹੜੀ ਉੱਨੀ ਸੌ ਚੁਰਾਸੀ ਵਾਲੀ ਸੰਤ ਬਾਬਾ ਜਰਨੈਲ ਸਿੰਘ ਜੀ ਦੀ ਅਗਵਾਈ ਦੇ ਵਿੱਚ ਜਿਹੜੀ ਲੜੀ ਗਈ, ਉਹ ਸਾਡੀ ਜਿੰਦ ਜਾਨ ਸੀ, ਸਾਡੀ ਦਿਲਾਂ ਦੀ ਧੜਕਣ, ਸਾਡੀ ਹੋਂਦ ਸੀ, ਸਾਡਾ ਤਖਤ ਮਹਾਨ ਜਿਹਦੇ ਦੇ ਉੱਤੇ ਚੜ੍ਹ ਕੇ ਫੌਜਾਂ ਆਈਆਂ ਸੀ। ਜੇ ਕਮਿਟਡ ਸਿੱਖ ਉੱਥੇ ਨਾ ਸੰਤ ਜਰਨੈਲ ਸਿੰਘ ਦੇ ਕੋਲ ਹੁੰਦੇ ਤੇ ਅਕਾਲ ਤਖਤ ਸਾਹਿਬ ਤੇ ਕਬਜ਼ਾ ਅੱਜ ਸੈਂਟਰ ਦਾ ਹੁੰਦਾ। ਅਕਾਲ ਤਖਤ ਤੇ ਉਹਨਾਂ ਨੇ ਫੌਜ ਨੇ ਹਮਲਾ ਕਰਕੇ ਮਾਰ ਕੇ ਸਾਡੇ ਨਿੱਕੇ ਨਿੱਕੇ ਬੱਚਿਆਂ ਨੂੰ, ਮਾਸੂਮਾਂ ਨੂੰ, ਤੇ ਤੁਹਾਨੂੰ ਪਤਾ ਹੋਣਾ ਚਾਹੀਦਾ ਤਿਰੰਗਾ ਚੜਾਇਆ ਸੀ ਉੱਥੇ, ਤਿਰੰਗਾ ਚੜਾਇਆ ਸੀ ਉੱਥੇ ਅਕਾਲ ਤਖਤ ਸਾਹਿਬ ਦੇ ਉੱਤੇ। ਜੇ ਉਦੋਂ ਕਿਤੇ ਕੌਮ ਸਾਡੀ ਸਾਰੀ ਇਕੱਠੀ ਹੋਈ ਹੁੰਦੀ, ਅੱਜ ਆਹ ਦਿਨ ਨਾ ਦੇਖਣੇ ਪੈਂਦੇ ਸਾਨੂੰ। ਅਠਾਰਾਂ ਅਠਾਰਾਂ ਦਿਨਾਂ ਦੇ ਬੱਚੇ ਨਹੀਂ ਬਖਸ਼ੇ ਇਹਨਾਂ ਨੇ। ਇਹਨਾਂ ਨੇ ਪਰਕਰਮਾਂ ਦੇ ਵਿੱਚ ਦੁੜਾ ਦੁੜਾ ਕੇ ਪੰਜ ਪੰਜ ਸੱਤ ਸੱਤ ਸਾਲ ਦੇ ਬੱਚੇ ਮੇਰੀ ਅੱਖਾਂ ਦੇ ਸਾਹਮਣੇ ਮਾਰੇ, ਜਿਹੜਾ ਦਾ ਕੋਈ ਕਸੂਰ ਨਹੀਂ, ਕੋਈ ਅੱਤਵਾਦੀ ਨਹੀਂ ਸੀ ਉਹਨਾਂ ਦੇ ਵਿੱਚ। ਇਹਨਾਂ ਨੇ ਅੱਤਵਾਦੀ ਬਣਾਏ ਨੇ। ਇਹਨਾਂ ਨੇ ਮਜਬੂਰ ਕੀਤਾ ਸਾਨੂੰ ਖਾਲਿਸਤਾਨ ਦੇ ਨਾਅਰੇ ਲਾਉਣ ਲਈ, ਸਾਨੂੰ ਮਜਬੂਰ ਕੀਤਾ ਤੁਹਾਡੇ ਵੱਖ ਹੋਣ ਲਈ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦੀ ਹਾਂ ਬਈ ਕੋਈ ਸੰਤ ਜਰਨੈਲ ਸਿੰਘ ਨੇ ਕਦੀ ਖਾਲਿਸਤਾਨ ਨਹੀਂ ਸੀ ਮੰਗਿਆ। ਉਹਨਾਂ ਨੇ ਕਿਹਾ ਸੀ ਚੁਰਾਸੀ ਸੰਤਾਲੀ ਵਾਲੀ ਗਲਤੀ ਨਹੀਂ ਕਰਦੇ, ਜੇ ਅਸੀਂ ਬਰਾਬਰ ਦੇ ਸ਼ਹਿਰੀ ਹੋਣ ਦਾ ਅਧਿਕਾਰ ਮੰਗਦੇ ਹਾਂ, ਦੇ ਦੋਗੇ ਤੇ ਤੁਹਾਡੇ ਨਾਲ ਰਵਾਂਗੇ, ਨਹੀਂ ਤੇ ਫਿਰ ਤੁਸੀਂ ਸਾਨੂੰ ਖਾਲਿਸਤਾਨ ਦੇ ਦੋਗੇ ਤੇ ਅਸੀਂ ਸੰਤਾਲੀ ਵਾਲੀ ਗਲਤੀ ਨਹੀਂ ਕਰਦੇ। ਜੇ ਤਖਤ ਤੇ ਚੜ੍ਹ ਕੇ ਆਓਗੇ, ਤੁਹਾਨੂੰ ਲੋਹੇ ਦੇ ਚਣੇ ਚਬਾਵਾਂਗੇ, ਤੁਹਾਨੂੰ ਗੱਡੀਆਂ ਭਰ ਕੇ ਤੋਰਾਂਗਾ। ਸਾਡੀ ਆਸਥਾ ਸੀ ਅਕਾਲ ਤਖਤ ਸਾਹਿਬ। ਜੇ ਉਦੋਂ ਕਿਤੇ ਸਾਡਾ ਪੰਜਾਬ ਇਕੱਠਾ ਹੋਇਆ ਹੁੰਦਾ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਜੇ ਅਕਾਲ ਤਖਤ ਸਾਹਿਬ ਤੇ ਜਦੋਂ ਹਮਲਾ ਹੋਇਆ, ਮੇਰੀ ਅੱਖਾਂ ਦੇ ਸਾਹਮਣੇ ਉੱਥੇ ਇੱਕ ਇੱਕ ਕਮਿਊਨਿਟੀ ਨੇ ਉੱਥੇ ਲੱਡੂ ਵੰਡੇ, ਅਕਾਲ ਤਖਤ ਸਾਹਿਬ ਤੇ ਸਿੱਖ ਵਿਰੋਧੀ ਨਾਅਰੇ ਲਾਏ, ਸਾਡੇ ਜ਼ਖਮਾਂ ਦੇ ਉੱਤੇ ਲੂਣ ਛਿੜਕਿਆ। ਮੇਰੀ ਛਾਤੀ ਚੋਂ ਗੋਲੀਆਂ ਆਰ ਪਾਰ ਹੋਈਆਂ ਸੀ। ਮੈਨੂੰ ਕਿਸੇ ਡਾਕਟਰ ਨੇ ਮੈਨੂੰ ਮੈਨੂੰ ਟ੍ਰੀਟਮੈਂਟ ਤੱਕ ਨਹੀਂ, ਟੇਬਲੇਟ ਤੱਕ ਨਹੀਂ ਦਿੱਤੀ। ਦੋ ਮਹੀਨੇ ਦੋ ਮਹੀਨੇ ਗੋਲੀਆਂ ਮੇਰੇ ਅੰਦਰ ਰਹੀਆਂ। ਅਸੀਂ ਕਿੰਨਾ ਕੁ ਸਬਰ ਕਰੀਏ, ਕਿੰਨਾ ਕੁ ਜਰੀਏ? ਅਸੀਂ ਸੋਚਿਆ ਸੀ ਅਸੀਂ ਉਜੜੇ ਹਾਂ, ਸਾਡੇ ਬੱਚੇ ਵਸਣ, ਸਾਡੀ ਬਾਕੀ ਕੌਮ ਵਸੇ, ਇਹਨਾਂ ਦੇ ਸਿਰਾਂ ਤੇ ਪੱਗਾਂ ਰਹਿਣ, ਇਹਨਾਂ ਦੇ ਸਿਰਾਂ ਤੇ ਚੁੰਨੀਆਂ ਰਹਿਣ। ਜਦੋਂ ਅਸੀਂ ਆਪਣੀਆਂ ਚੁੰਨੀਆਂ ਆਪ ਲਾਹ ਦਾਂਗੇ, ਫਿਰ ਸਾਡੀਆਂ ਚੁੰਨੀਆਂ ਦਾ ਰਾਖਾ ਕੋਈ ਨਹੀਂ। ਜਦੋਂ ਅਸੀਂ ਆਪਣੀਆਂ ਪੱਗਾਂ ਤੋਂ ਆਪ ਮੁਨਕਰ ਹੋ ਜਾਵਾਂਗੇ, ਫਿਰ ਸਾਡੀਆਂ ਪੱਗਾਂ ਦਾ ਸਤਿਕਾਰ ਕਿਸੇ ਨੇ ਨਹੀਂ ਕਰਨਾ। ਜੋ ਦੁਸ਼ਮਣ ਆਹੀ ਚਾਹੁੰਦਾ ਆ, ਦੁਸ਼ਮਣ ਆਹੀ ਚਾਹੁੰਦਾ ਹੈ, ਤੁਸੀਂ ਆਪਣੇ ਧਰਮ ਤੋਂ ਆਪ ਮੂੰਹ ਮੋੜ ਲਓ, ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਆਪ ਮੂੰਹ ਮੋੜ ਲਓ। ਤੁਸੀਂ ਤੁਹਾਡੇ ਵਿੱਚੋਂ ਗੱਦਾਰ ਪੈਦਾ ਕਰਕੇ ਤੁਹਾਨੂੰ ਉਹਨਾਂ ਕੋਲੋਂ ਮਰਵਾਇਆ ਜਾ ਰਿਹਾ। ਤੁਸੀਂ ਉਹਨਾਂ ਗੱਦਾਰਾਂ ਦੀ ਪਛਾਣ ਕਰਕੇ ਲਿਸਟਾਂ ਬਣਾਓ। ਤੁਸੀਂ, ਮੈਂ ਹੁਣ ਇੱਕ ਤੁਹਾਨੂੰ ਸੁਝਾਅ ਦੇਣ ਲੱਗੀ ਹਾਂ, ਇੱਥੇ ਲੈਕਚਰਾਂ ਦੀ ਲੋੜ ਨਹੀਂ ਗੀ। ਤੁਸੀਂ ਇਹ ਜਿੰਨੇ ਗੇਟ ਨੇ ਇਹਦੇ ਯੂਨੀਵਰਸਿਟੀ ਦੇ, ਅੱਜ ਤੁਸੀਂ ਜਿੰਨੇ ਗੇਟ ਨੇ, ਜਿੰਨੀ ਪੁਰਾਣੀ ਬੁੱਢੀ ਲੀਡਰਸ਼ਿਪ ਹੈ ਤੁਹਾਡੀ, ਜਿਹਨਾਂ ਦੀ ਵਜ੍ਹਾ ਕਰਕੇ ਤੁਹਾਨੂੰ ਅੱਜ ਮੇਰੀ ਜਵਾਨ, ਅੱਜ ਸਾਡੀ ਜਵਾਨ ਨੌ- ਨੌਜਵਾਨ ਪੀੜ੍ਹੀ ਨੂੰ ਫੇਰ ਟਾਰਗੇਟ ਕਰ ਲਿਆ। ਸਾਡੀ ਇਸ ਸੰਸਥਾ ਦੇ ਉੱਤੇ ਵੀ ਕਾਬਜ਼ ਹੋਣ ਵਾਸਤੇ ਇਹਨਾਂ ਨੇ ਲੱਕ ਬੰਨ੍ਹ ਲਿਆ ਇਹਨਾਂ ਨੇ, ਕਮਰ ਕੱਸਾ ਕਰ ਲਿਆ, ਉਹ ਆਪਣੀ ਬਜ਼ੁਰਗ ਲੀਡਰਸ਼ਿਪ ਨੂੰ ਗੇਟਾਂ ਤੇ ਬਿਠਾ ਦਿਓ। ਜੇ ਨਹੀਂ ਕੋਈ ਬੰਦਾ, ਬੰਨ੍ਹ ਲਓ ਇਹਨਾਂ ਨੂੰ ਫੜ ਕੇ। ਤੁਹਾਡੀ ਵਜ੍ਹਾ ਕਰਕੇ ਸਾਡਾ ਨੁਕਸਾਨ ਹੋਇਆ ਸਾਰਾ ਪੰਜਾਬ ਦਾ, ਸਾਡੀ ਕੌਮ ਦਾ ਨੁਕਸਾਨ ਤੁਸੀਂ ਕਰਾਇਆ। ਇਹ ਇਹ ਸਰਕਾਰਾਂ ਨਿਕੰਮੀਆਂ, ਜੇ ਦੋਵਾਂ ਸਰਕਾਰਾਂ ਤੋਂ ਦੁਖੀ ਹੋ ਕੇ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਵੋਟਾਂ ਪਾਈਆਂ ਸੀ ਬਈ ਆ ਤੀਜੀ ਧਿਰ ਕੁਛ ਕਰੇਗੀ, ਇਹਨਾਂ ਨੇ ਉਹਨਾਂ ਤੋਂ ਵੀ ਵੱਧ ਸਿਰੇ ਲਾਤੀ। ਮੂਕ ਦਰਸ਼ਕ ਬਣ ਕੇ ਆ ਡੰਗਰਾਂ ਦੀ ਤਰ੍ਹਾਂ ਵੇਖਣ ਡਏ ਨੇ ਔਰ ਪੁਲਿਸ ਲਾਈ ਹੋਈ ਹੈ। ਮੈਂ ਤਿੰਨ ਗੱਡੀਆਂ ਬਦਲ ਕੇ ਆਟੋ ਤੇ ਮੈਂ ਇੱਥੇ ਆਈ ਹਾਂ, ਕਿਉਂਕਿ ਮੈਨੂੰ ਸਾਰੇ ਪਛਾਣਦੇ ਨੇ। ਉਹਨਾਂ ਨੂੰ ਪਤਾ ਸੀ ਇਹਨੇ ਜਾ ਕੇ ਉੱਥੇ ਰੌਲਾ ਪਾਉਣਾ, ਉਹਨੂੰ ਪਤਾ ਸੀ ਇਹਨੇ ਜਾ ਕੇ ਚੁਰਾਸੀ ਦੀ ਗੱਲ ਕਰਨੀ। ਮੇਰੇ ਮੱਥੇ ਤੇ ਚੁਰਾਸੀ ਲਿਖੀ ਹੋਈ ਹੈ, ਮੈਂ ਨਾ ਵੀ ਬੋਲਾਂ, ਮੈਨੂੰ ਸਾਰਾ ਸੰਸਾਰ ਜਾਣਦਾ, ਮੈਨੂੰ ਆਲ ਵਰਲਡ ਜਾਣਦਾ ਮੈਂ ਕੌਣ ਆ। ਅੱਜ ਜੇ ਤੁਸੀਂ ਅੱਜ ਇੱਕ ਗੱਲ ਮੈਨੂੰ ਦੱਸ ਦਿਓ, ਜੇ ਤੁਸੀਂ ਕਮਿਟਡ ਹੋ ਭਾਈ ਇਸ ਯੂਨੀਵਰਸਿਟੀ ਨੂੰ ਬਚਾਉਣਾ, ਤੇ ਕੋਈ ਦੁਨੀਆ ਦੀ ਤਾਕਤ ਤੁਹਾਡੇ ਕੋਲ ਖੋਹ ਨਹੀਂ ਸਕਦੀ, ਕੋਈ ਦੁਨੀਆ ਦੀ ਤਾਕਤ ਤੁਹਾਡੇ ਕੋਲ ਖੋਹ ਨਹੀਂ ਸਕਦੀ। ਕਮਿਟਡ ਕਮਿਟਡ ਲੋਕਾਂ ਨੇ ਕਮਿਟਡ ਲੋਕਾਂ ਨੇ ਇਤਿਹਾਸ ਦਰਜ ਕਰਾਏ ਨੇ। ਕਮਿਟਡ ਲੋਕਾਂ ਦੇ ਸਹਾਰੇ ਇਤਿਹਾਸ ਜਿੰਦੇ ਰਹਿੰਦੇ ਨੇ। ਕਮਿਟਡ ਲੋਕਾਂ ਦੇ ਸਹਾਰੇ ਕੌਮਾਂ ਜਿੰਦਾ ਰਹਿੰਦੀਆਂ ਨੇ, ਕੌਮੀਅਤ ਜਿਹੜੀ ਆ ਉਹ ਜਿੰਦਾ ਰਹਿੰਦੀ ਹੈ। ਜੇ ਤੁਹਾਡੀ ਕੌਮੀਅਤ, ਤੁਹਾਡੀ ਅਣਖ ਤੇ ਗੈਰਤ ਜਿਹੜੀ ਟਾਰਗੇਟ ਕੀਤੀ ਹੈ ਦੁਸ਼ਮਣ ਨੇ, ਜੇ ਤੁਹਾਡੇ ਵਿੱਚ ਕਾਇਮ ਹੈ ਨਾ, ਕੋਈ ਦੁਨੀਆ ਦੀ ਤਾਕਤ ਤੁਹਾਡੇ ਕੋਲ ਕੁਝ ਵੀ ਨਹੀਂ ਖੋਹ ਸਕਦੀ। ਤੋ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੇਰੀ ਜਾਨ ਦੀ ਵੀ ਲੋੜ ਹੋਵੇ ਇਹਨਾਂ ਬੱਚਿਆਂ ਨੂੰ, ਤੇ ਮੈਂ ਇਹਨਾਂ ਬੱਚਿਆਂ ਤੋਂ ਪਹਿਲਾਂ ਗੋਲੀਆਂ ਖਾਣ ਨੂੰ ਤਿਆਰ ਹਾਂ, ਕਿਉਂਕਿ ਮੈਂ ਗੋਲੀਆਂ ਦਾ ਸਵਾਦ ਦੇਖਿਆ ਹੋਇਆ। ਮੇਰੇ ਛਾਤੀ ਚੋਂ ਆਰ ਪਾਈਆਂ ਆਰ ਪਾਰ ਹੋਈਆਂ ਹੋਈਆਂ ਗੋਲੀਆਂ। ਅਠਾਰਾਂ ਦਿਨਾਂ ਦਾ ਬੱਚਾ ਸ਼ਹੀਦ ਹੋਇਆ, ਤਿੰਨ ਭਰਾ ਮਾਰੇ ਮੇਰੇ ਚੁੱਕ ਕੇ ਪੁਲਿਸ ਨੇ, ਦੋ ਟੱਬਰ ਮਾਰੇ। ਅੱਜ ਵੀ ਚੜ੍ਹਦੀ ਕਲਾ 'ਚ ਹਾਂ, ਮੇਰੀ ਅੱਖਾਂ 'ਚ ਕਦੀ ਅੱਥਰੂ ਨਹੀਂ ਆਇਆ। ਤੇ ਮੈਂ ਮੇਰੇ ਤੁਸੀਂ ਸਾਰੇ ਮੇਰੇ ਬੱਚੇ ਹੋ, ਚਾਹੇ ਕਿਸੇ ਵੀ ਕਮਿਊਨਿਟੀ ਦੇ ਹੋ, ਤੁਸੀਂ ਆਪਣੀ ਅਣਖ ਤੇ ਗੈਰਤ ਨਾਲ ਜੀਓ, ਆਪਣਾ ਪੰਜਾਬ ਬਚਾ ਲਓ। ਪੰਜਾਬ ਦੀ ਹੋਂਦ ਖਤਰੇ ਵਿੱਚ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬੁਲਾਰਿਆਂ ਦੇ ਚਰਨਾਂ 'ਚ ਬੇਨਤੀ ਕਰਨੀ ਹੈ ਕਿ ਅਸੀਂ ਇੱਕ ਜਾਂ ਦੋ ਮਿੰਟ ਦਾ ਹੀ ਸਮਾਂ ਦੇ ਸਕਦੇ ਹਾਂ, ਕਿਉਂਕਿ ਬੁਲਾਰਿਆਂ ਦੀ ਲਿਸਟ ਬਹੁਤ ਲੰਬੀ ਆ। ਹੱਥ ਬੰਨ੍ਹ ਕੇ ਬੇਨਤੀ ਹੈ, ਸੰਘਰਸ਼ ਤੁਹਾਡਾ।